ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਆ। ਆਸ ਕਰਦੇ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ ਆਪ ਜੀ ਨੂੰ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਲੱਗਦੀ ਨੂੰ ਸੱਜਣੋ। ਬਾਈ ਸੇਠੀ ਦੇ ਘਰ ਪਹੁੰਚ ਚੁੱਕੇ ਆ। ਹੋਲਸੇਲ ਕਾਊ ਦਾ ਕਾਰੋਬਾਰ ਕਰਦੇ ਨੇ, ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ। ਰਿਕੁਐਸਟ ਬੇਨਤੀ ਕਰਦੇ ਆ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੇ ਆਪਣੇ ਦੋ ਟਾਈਮ ਇੱਕ ਟਾਈਮ ਨਰਕ ਪਰ ਕਰਕੇ ਚੋ ਕੇ, ਜਿਹੜਾ ਗੱਭਣ ਉਹਨੂੰ ਰੀਝ ਨਾਲ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ। ਫਰਜ਼ ਆ ਪੈਸੇ ਲਾਉਣੇ, ਸਾਡਾ ਕੰਮ ਵੀਡੀਓ ਬਣਾਉਣਾ। ਆਓ ਲਈਏ ਉਹਦੇ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ?
ਨੰਦ ਹੈ, ਤੁਸੀਂ ਸੁਣਾਓ ਮਹਾਰਾਜ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਸ਼ੁਕਰ ਹੈ ਜੀ। ਤੇ ਐਡਰੈਸ ਦੱਸ ਕੇ ਭੈਣ ਭਰਾਵਾਂ ਨੂੰ।
ਐਡਰੈਸ ਆਪਣਾ ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਮੋਬਾਈਲ ਨੰਬਰ ਅਠਾਸੀ ਚਾਰ ਸੱਤਰ ਪਚਾਨਵੇਂ ਛੇ ਸੌ ਨੌ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਜਿਹੜੇ ਵੀ ਤੁਹਾਡੇ ਚੈਨਲ ਜਰੀਏ ਸਾਰੇ ਦਰਸ਼ਕ ਵੇਖ ਰਹੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਕਿਣਵਾ ਸੂਆ ਵੈੜ ਸ਼ਾਹੀ ਵਾਲ ਆ ਗਈ ਫਿਰ?
ਬਿਲਕੁਲ ਜੀ, ਸ਼ਾਹੀਵਾਲ,
ਇਹ ਤੋਹਫਾ ਹੀ ਚੰਗਾ ਪਲੀ ਪਲੋਸੀ ਕੱਢੀ ਹਨਾ।
ਬਹੁਤ ਚੰਗੀ ਵੈੜ ਹੈ ਜੀ, ਬਹੁਤ ਚੰਗੀ ਵੈੜ।
ਕਿੰਨਾ ਕੁ ਦੁੱਧ ਦੀ ਮਾਲਕ ਰਹੀ ਹੈ ਜੀ?
ਇਹ ਵੀਰ ਜੀ ਵੀਹ ਕਿਲੋ ਦੁੱਧ ਦੇ ਦਿੰਦੀ ਜੀ, ਫੈਨ ਵੀ ਇਹਦੀ ਪੰਜ ਤੋਂ ਪਲੱਸ ਹੀ ਆਉਂਦੀ ਆ, ਚੋਈ ਆ।
ਅੱਛਾ, ਇਹ ਚੋਈ ਆ ਇੱਕ ਸੂਆ।
ਹਾਂ ਨਾ, ਇਹ ਆਪਾਂ ਆਪਦੇ ਹੱਥੀਂ ਚੋਈ, ਆਪਣੇ ਘਰ ਦੀ ਵੈੜ ਆ।
ਇੱਕ ਹੁੰਦਾ ਨਾ ਆਪਾਂ ਵਪਾਰ ਦਾ ਕੰਮ ਕਰਦੇ ਹਾਂ। ਹੂੰ।
ਇਹ ਵੀਹ ਕਿਲੋ ਦੁੱਧ ਦਿੰਦੀ ਆ ਤੇ ਬਹੁਤ ਚੰਗੀ ਗਾਂ ਯਾਰ, ਬੜੀ ਬਾਂਦੀ ਦੰਦੀ ਆ ਇਹ।
ਅੱਛਾ, ਹਾਂ। ਬਾਕੀ ਲਓ ਸੱਜਣੋ, ਲੇਵੇ ਦੀ ਥਣਾਂ ਦੀ ਬਣਤਰ ਨੇੜ ਤੋਂ ਕਰ ਲਓ ਚੈੱਕ। ਥਣ ਚੰਗਾ ਤੇ ਥੱਲੇ ਧੁੰਦ ਦਾ ਨਿਸ਼ਾਨ ਵੀ ਹੈਗਾ ਜੀ। ਠੀਕ ਆ।
ਫੇਸ ਕੁਆਲਿਟੀ ਵਿਖਾ।
ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਹਨਾ। ਲਓ ਜੀ, ਲਾਇਓ। ਬਾਕੀ ਰਾਜੀ ਰੂਜੀ ਬੜੀ ਆ, ਉੱਤੇ ਮਾੜੀ ਜੀ ਬੰਨ ਵੀ ਨਾਰਮਲ ਜੀ ਹੈਗੀ ਆ। ਜਿਹੜੀ ਸ਼ਾਹੀ ਵਾਲ ਦੇ ਵਿੱਚ ਆਉਂਦੀ ਆ ਉਹ ਪਿਓਰ ਆ। ਲਓ ਜੀ, ਲਾਲ ਲੋੜ ਅਜੇ ਪਏ ਜਵਾਨੇ ਦੇ, ਥਾਣ ਬਹੁਤ ਸੋਹਣਾ। ਲਓ ਜੀ, ਲਾਇਓ ਵੀਰ ਜੀ। ਤੁਰਦੀ ਚੰਗੀ ਆ ਭਲਵਾਨਾਂ ਕੋ, ਮੜਕ ਮੜਕ। ਫੇਸ ਕੁਆਲਿਟੀ ਦੇਖ ਲਓ। ਲਓ ਜੀ, ਥਾਣ ਬੜਾ ਸੋਹਣਾ ਲੱਗਾ, ਮਹੀਂ ਵਰਗਾ। ਲਓ, ਪੇਟ ਪੁੜਾ ਚੰਗਾ ਹੈ।
ਆ ਚੱਪਲ ਤੁਹਾਡੇ ਬੱਚਿਆਂ ਦੀ ਡਿੱਗੀ ਕਿਤੇ? ਬਾਬੂ,
ਲਓ ਜੀ,
ਆ ਚੱਪਲ ਤੁਹਾਡੇ ਬੱਚਿਆਂ ਦੀ ਡਿੱਗੀ?
ਬਾਈ ਜੀ ਫਿਰ ਇਹਦਾ ਵੀਹ ਕਿਲੋ ਦੁੱਧ ਤੇ ਚੱਲ ਪਾਉਂਦੀ ਰਹੀ, ਹੁਣ ਮੁੱਲ ਵੀ ਇਹਦਾ ਕਰੀਏ।
ਮੁੱਲ ਵੀਰ ਜੀ ਸੱਠ ਹਜ਼ਾਰ, ਹਾਂ ਨਾ ਪਚਵੰਜਾ ਹਜ਼ਾਰ ਦੇ ਦਾ।
ਅੱਛਾ, ਕੋਈ ਛੋਟ ਛਾਪਾ ਕਰ ਦਈਏ,
ਹਜ਼ਾਰ ਛੱਡਦਾ ਚੁਰੰਜਾ ਦੀ।
ਹੋਰ ਹਜ਼ਾਰ ਇੱਕ ਛੱਡ ਦਈਏ, ਦੇ ਦਈਏ, ਚੱਲ ਕੋਈ ਨਹੀਂ ਹੁੰਦਾ, ਤਰਵੰਜਾ ਹਜ਼ਾਰ ਦੀ।
ਨਹੀਂ, ਇਹ ਤੋਂ ਛੋਟੀ ਹੋਣੀ ਜੀ।
ਬਾਕੀ ਲਾੜ ਸੱਜਣੋ ਦੇਖ ਲਓ।
ਵੱਛੀ ਵੇਖ ਕਿੱਡੇ ਕੋਈ ਟੌਪ ਦੀ।
ਲਓ ਜੀ, ਨੇੜ ਤੋਂ ਕਰ ਲਓ ਥਾਣ ਲੇਵਾ ਚੈੱਕ। ਥਾਣ ਬਹੁਤ ਸੋਹਣਾ ਲੱਗਾ ਹੈ ਤੇ ਸਾਹੀਵਾਲ ਦੇ ਵਿੱਚ ਜਿਹੜੀ ਇਹਦੀ ਬਣਤਰ ਆ ਪਿਓਰ, ਤੇ ਦੁੱਧ ਵੀਹ ਕਿਲੋ ਸ਼ਾਹ ਜੀ ਕਹਿੰਦਾ ਬੜੇ ਆਰਾਮਦਾਰੀ ਨਾਲ ਪਾਉਂਦੀ ਰਹੀ। ਸੂਆ ਇੱਕ ਚੋਈ ਆ, ਉਹਨਾਂ ਦੇ ਵਪਾਰ ਦਾ ਕਾਰੋਬਾਰ ਆ। ਤੇ ਇਹ ਡੱਬੀ
ਇਹ ਵੀਰ ਜੀ ਤੀਜਾ ਸੂਆ ਸੂਣ ਜਾ ਰਹੀ ਆ, ਦੁੱਧ ਦਿੰਦੀ ਆ ਪੰਦਰਾਂ ਕਿਲੋ, ਚੌਦਾਂ ਪੰਦਰਾਂ।
ਅੱਛਾ ਹਾਂ
ਪਿਛਲੇ ਘਰ ਵਾਲਿਆਂ ਤੋਂ ਆਪਾਂ ਤੇ ਕੱਲ੍ਹ ਹੀ ਲਿਆਂਦੀ ਆ ਤੇ ਆਂਦੇ ਕਿ ਚੌਦਾਂ ਪੰਦਰਾਂ ਆਮ ਸੇਵਾ ਤੇ ਚੋਂਦੇ ਰਹੇ ਆ।
ਠੀਕ ਆ,
ਬਹੁਤ ਠੰਡੀ ਧੀਰੀ ਆ।
ਲਾੜ ਬੜੇ ਪਏ ਹੋਣਾ।
ਵੇ ਲਾਲ ਵੇ, ਮੈਂ ਬਰਫੀ ਆ ਗਈ ਇੱਧਰ।
ਹੂੰ, ਵਾਕਿਆ ਰੋਗ ਪਰਿੰਦਾ।
ਮੈਂ
ਹਾਂ, ਥਾਣ ਬਹੁਤ ਸੋਹਣਾ ਲੱਗਾ ਇਹਨੂੰ ਵੀ ਕਰਮਾਂ ਵਾਲੀ ਨੂੰ।
ਥਣ ਦੇ
ਹਾਂ, ਖੋਲ ਕੇ ਤੋਰਾ ਜਿਹਾ ਕਰਾਈਏ। ਲਓ ਭਾਈ ਸੱਜਣੋ,
ਫੇਸ ਕੁਆਲਿਟੀ ਵਿਖਾ,
ਸੋਹਣੀ ਆ ਵੈੜ, ਡੱਬਾ ਡੱਬਾ ਰੰਗ, ਠੀਕ ਹੈ ਜੀ। ਵਿੱਚ ਥੋੜਾ ਜਿਹਾ ਕ੍ਰੋਸ ਪੰਨ ਵੀ ਹੈਗਾ ਜੀ ਐਚ ਐਫ ਦੇ ਨਾਲ। ਲਓ ਜੀ, ਲਓ ਜੀ ਥਾਣ ਲੇਵਾ, ਲਓ ਜੀ ਕਰ ਲਓ ਚੈੱਕ। ਤੋਰਾ ਬਹੁਤ ਸੋਹਣਾ ਲੱਗਾ ਕਰਮ ਵਾਲੀ। ਲਿਓ ਜੀ,
ਫੇਸ ਕੁਆਲਿਟੀ ਵਿਖਾ,
ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਆ। ਕ੍ਰੋਸ ਪੰਨ ਥੋੜਾ ਜਿਹਾ ਅੰਗ ਰੱਖਦੀ ਆ,
ਬਹੁਤ ਚੰਗੀ ਵੱਛੀ ਯਾਰ, ਟੌਪ ਦੀ ਟੌਪ।
ਨਹੀਂ ਚੰਗੀ ਆ, ਸੋਹਣੀ ਆ ਜਿੰਨੀ।
ਇਹ ਨਹੀਂ ਕਿ ਹਾਂ ਵੀ ਕੋਈ ਮਾਰੂਗੀ ਜਾਂ ਕੋਈ ਇਹੋ ਜਿਹੀ ਗੱਲ ਹੀ ਕੋਈ।
ਸੇਠੀ ਖੇਮਕਰਨ ਵਪਾਰੀ ਆ।
ਆਪਣਾ ਬਾਹਰ ਸਾਰੀ ਮਗਾ
ਲਓ ਜੀ, ਚਲੋ ਜੀ,
ਲੈ, ਜਿੱਥੇ ਮਰਜ਼ੀ ਖਿਲਾਰ ਦੇ।
ਇਹ ਠੰਡੀ ਕਹਿੰਦਾ ਫਿਰ ਕੀ ਲੈ ਦੇ ਕਰ ਦੇਣਾ। ਸੋਹਣੀ ਆ ਇਹਦਾ ਲੈ ਦੇ ਕੀ ਕਰ ਦੇਣਾ ਦੱਸੋ?
ਇਹਦਾ ਲੈ ਦੇ ਮੁੱਲ ਚਾਲੀ, ਹਾਂ ਨਾ ਪੈਂਤੀ ਦੀ ਆ।
ਦੋ ਛੱਡ ਦਈਏ।
ਨਹੀਂ, ਹਜ਼ਾਰ ਛੱਡ ਦਾਂਗੇ, ਤੇਤੀ ਦੇ ਵਿੱਚੋਂ ਛੋਟ ਹੀ ਹੋਣੀ ਜੇ।
ਨਹੀਂ ਨਹੀਂ, ਦੋ ਨਾ ਕੁਛ ਨਹੀਂ ਹੁੰਦਾ, ਜਾਣ ਦੋ ਬਸ ਠੀਕ ਹੈ।
ਦੁੱਧ ਪੰਦਰਾਂ ਕਿਲੋ ਦੋ ਵੀ ਵੱਡੀ ਗਾਂ ਆ, ਇਹ ਨਹੀਂ ਕਿ ਕੋਈ ਛੋਟੀ ਗਾਂ ਆ। ਇਧਰ ਜਿੱਥੇ ਮਰਜ਼ੀ ਖਿਲਾਰ ਦੇ ਇਹਨੂੰ, ਜੋ ਮਰਜ਼ੀ ਮੂੰਹ ਫੜੀ ਫਿਰ, ਇਹ ਨਹੀਂ ਕਿ ਹਾਂ ਵੀ ਜਿੱਦਾਂ ਮੰਨ ਲਓ ਮਾਰੂਗੀ ਤੇਰੇ।
ਹਾਂ ਨਹੀਂ ਨਹੀਂ ਠੀਕ ਹੈ, ਠੀਕ ਆ, ਮੂੰਹ ਵੀ ਸੀਲ ਆ। ਲਓ ਭਾਈ ਸੱਜਣੋ, ਦੋ ਵਹਿੜਾਂ ਵੀਰ ਦੇ ਕੋਲ, ਇੱਕ ਤਰਵੰਜਾ ਤੇ ਇੱਕ ਤੇਤੀ, ਠੀਕ ਆ। ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ ਪਿੰਡ ਖੇਮਕਰਨ ਪਹੁੰਚ ਕੇ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।